ਕਰੋਨਾ ਵਰਗਾ ਵਾਇਰਸ ਕਹਿੰਦੇ ਜੀ ਹੁਣ ਤੱਕ ਨੌਂ ਤੋਂ ਵੱਧ ਬੱਚਿਆਂ ਨੂੰ ਆਪਣੀ ਚਪੇਟ 'ਚ ਲੈ ਚੁੱਕਾ ਹੈ। ਅੰਕੜੇ ਹੋਰ ਵੱਧ ਸਕਦੇ ਨੇ ਕਿਉਂਕਿ ਅਜੇ ਟੈਸਟ ਹੋਣੇ ਬਾਕੀ ਨੇ। ਪਹਿਲਾਂ ਗੁਜਰਾਤ ਦਾ ਇੱਕ ਮਾਮਲਾ ਆਇਆ ਸੀ, ਕਰਨਾਟਕਾ, ਤਾਮਿਲਨਾਡੂ 'ਚ ਆਇਆ ਸੀ, ਫਿਰ ਪੱਛਮੀ ਬੰਗਾਲ 'ਚ ਆ ਗਿਆ, ਹੁਣ ਮੁੰਬਈ 'ਚ ਆ ਗਿਆ। ਮੁੰਬਈ ਦੀ ਹੀਰਾ ਨੰਦਨੀ ਹਸਪਤਾਲ ਦੇ ਵਿੱਚ ਛੇ ਮਹੀਨਿਆਂ ਦੀ ਬੱਚੀ ਪੀੜਤ ਮਿਲੀ ਹੈ ਐਚ ਐਮ ਪੀ ਵੀ ਦੇ ਇਸ ਵਾਇਰਸ ਤੋਂ। ਇਸੇ ਤਰ੍ਹਾਂ ਬਾਕੀ ਸੂਬਿਆਂ ਦੇ ਜਿਹੜੇ ਬੱਚਿਆਂ ਦੇ ਪਹਿਲਾਂ ਪੀੜਤ ਹੋਣ ਦੀ ਖਬਰ ਆਈਆਂ ਸੀ, ਉਹ ਬੱਚੇ ਹੁਣ ਠੀਕ ਨੇ। ਤੇ ਹੁਣ ਇਹਦੇ ਨਾਲ ਸੂਬਿਆਂ ਨੂੰ ਫਿਕਰ ਵਧਿਆ ਤੇ ਉਹਨਾਂ ਫਿਕਰ ਵਧੇ ਸੂਬਿਆਂ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਹਦਾਇਤ ਜਾਰੀ ਕੀਤੀ ਹੈ ਕਿ ਵੀ ਸਾਡੀ ਅਰਜ਼ੋਈ ਹੈ ਜਾਂ ਸਲਾਹ ਦਿੱਤੀ ਹੈ ਕਿ ਸਾਡੀ ਇਹ ਸਲਾਹ ਹੈ ਕਿ ਬਜ਼ੁਰਗ ਤੇ ਬੱਚਿਆਂ ਦੇ ਮਾਸਕ ਲਾਏ ਜਾਣ। ਸੋ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਹੋਰਾਂ ਵੱਲੋਂ ਇਹ ਸਲਾਹ ਜਨਤਕ ਕੀਤੀ ਗਈ ਹੈ। ਲਈ ਕਹਿੰਦੇ ਕਿ ਇਹ ਕਾਫੀ ਨਾਜ਼ੁਕ ਮਸਲਾ ਬਣ ਗਿਆ। ਸੋ ਕੀ ਮੁੜ ਕੇ ਲੋਕਡਾਊਨ ਵੱਲ ਨੂੰ ਵੱਧ ਰਿਹਾ ਮੁਲਕ, ਜਾਂ ਇਸ ਦਾ ਕੋਈ ਰਾਜਨੀਤਿਕ ਪਸਾਰਾ ਹੈ, ਜਾਂ ਸੱਚਮੁੱਚ ਇੱਕ ਨਵੇਂ ਵਾਇਰਸ ਦਾ ਹਮਲਾ ਹੋਣ ਜਾ ਰਿਹਾ? ਇਹ ਸਵਾਲ ਅਜੇ ਜਿਉਂ ਦਾ ਤਿਉਂ ਹੈ। ਡਾਕਟਰੀ ਰਾਏ ਕੁਝ ਹੋਰ ਹੈ, ਮੀਡੀਆ ਦੀਆਂ ਰਿਪੋਰਟਾਂ ਕੁਝ ਹੋਰ ਨੇ, ਸਰਕਾਰਾਂ ਦੀਆਂ ਤਿਆਰੀਆਂ ਕੁਝ ਹੋਰ ਨੇ। ਸੋ ਕਈ ਸ਼ੰਕੇ ਸ਼ੋਬੇ ਦੇ ਵਿੱਚ ਪੈਦਾ ਹੋ ਗਏ ਨੇ।